ਤੇ ਸੇਵਾ ਹਈ ਆ ਰਾਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ ਚ ਆਏ ਤੇ ਮੈਂ ਦੋ ਦਿਨ ਆਪਣੇ ਆਟੋ ਤੇ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾ। ਜਦੋਂ ਕੁਛ ਨਹੀਂ ਗਾਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ ਤੇ ਜਦੋਂ ਮੰਦਰ ਦੇ ਬਾਹਰ ਪਹੁੰਚਿਆ ਮੈਂ ਤਾਂ ਮੈਂ ਭਾਈ ਉਹਨਾਂ ਨੂੰ ਉਹਦੋਂ ਪੁੱਛਿਆ ਕੀ ਕੀ ਸੇਵਾ ਹੈ ਤੇ ਭਾਈ ਉਹਨਾਂ ਨੇ ਇਨਕਾਰ ਕਰਤਾ ਪੇਮੈਂਟ ਲੈਣ ਤੋਂ ਮੈਨੂੰ ਉਦੋਂ ਲਿਖਾਈ ਭਾਈ ਇਹਨਾਂ ਮਜਾਗਿਆ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਯੋਧਿਆ ਦੇ ਰਾਮ ਮੰਦਰ ਕਰਕੇ ਮੈਂ ਜਿਹੜੀ ਹੈਗੀ ਹੈ ਫ੍ਰੀ ਸੇਵਾ ਕਰ ਰਿਆ ਹਾਂ ਪੁਰਾਣੇ ਡੇ ਯੂਨੀਅਨ ਹੈ ਆਪਣੀ ਉੱਥੇ ਆਟੋ ਲਗਾਣਾ ਪੰਦੇ ਪੁਰਾਣੇ ਡੇ ਕੋਈ ਕਨੇਸ ਸਕੂਲ ਦੇ ਲੱਗੇ ਉੱਥੇ ਮੇਰੇ ਨਾਲ ਦੇ ਕੇ 15 ਜਣੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਾਂ ਜੀ ਵੀ ਕੱਲ ਫਰੀ ਸੇਵਾ ਚ ਨਵਾਦੇ ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਮਨ ਧਰਮ ਦੀ ਤੇ ਉਹਦੇ ਵਿੱਚ ਕਹਿੰਦੇ ਆ ਇਹਦੀ ਯੋਗਦਾਨ ਪਾਣਾ ਚਾਹੁੰਦੇ ਆ ਤੁਹਾਡੇ ਕੋਲੀਆਂ ਮੇਰਾ ਨਾਮ ਆ ਭਾਜੀ ਰੋਹਿਤ ਕੁਮਾਰ ਹਾਂ ਜੀ ਤੇ ਸੇਵਾ ਹੈ राम ਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ ਚ ਆਇਆ ਵੀ ਮੈਂ ਦੋ ਦਿਨ ਆਪਣੇ ਆਟੋ 'ਤੇ ਲੋਕਾਂ ਨੂੰ ਬਿਠਾ ਕੇ ਤੇ ਫਰੀ ਸੇਵਾ ਕਰ ਕਿੰਨੇ ਚਿਰ ਤੂੰ ਸੇਵਾ ਕਰਨ ਤੇ ਕਿੰतक ਜਾਏਗੀ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ ਦੋ ਦਿਨ ਹੀ ਆ ਯਾਰ 22 ਕਿੰਨੀ ਖੁਸ਼ੀ ਆ ਮੰਦੇ ਵਿੱਚ ਜਿਹੜਾ ਅਰਮੰਦਰ ਪੰਜਾਰ ਖੁਸ਼ੀ ਭਾਜੀ ਇਹ ਬਹੁਤ ਜ਼ਿਆਦਾ ਹੈ ਐਸੇ ਕਰਕੇ ਤੇ ਦੋ ਦਿਨ ਨੂੰ ਸੇਵਾ ਲਈ ਹੈ ਸਰ ਹੋਰ ਨੌਜਾਨ ਨੂੰ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵਾਲੇ ਦੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਤਾਂ ਸੇਵਾ ਹਾਂਜੀ ਹਾਂਜੀ ਸਰ ਮੈਂ ਪੁਰਾਣੇ ਡੇ ਜੁਨੀਅਨ ਆ ਆਪਣੀ ਉੱਥੇ ਆਟੋ ਲਗਾਉਣਾ ਪੰਦੇ ਪੁਰਾਣੇ ਡੇ ਕੋਈ ਕਨੇਸ ਸਕੂਲ ਦੇ ਲੱਗੇ ਉੱਥੇ ਮੇਰੇ ਨਾਲ ਦੇ ਕੇ 15 ਜਾਨੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਨ ਜੀ ਵੀ ਕੱਲ ਫਰੀ ਸੇਵਾ ਚਲਵਾ ਦੇ ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਮਨ ਤਾਂ ਨੇ ਤੇ ਉਹਦੇ ਵਿੱਚ ਕਹਿੰਦੇ ਆ ਇਹ ਵੀ ਯੋਗਦਾਨ ਪਾਣਾ ਚਾਹੁੰਦੇ ਆ ਤੁਹਾਡੇ ਕੋ ਗੱਡੀਆਂ ਨੂੰ ਪਰਿਵਾਰ ਵਿੱਚ ਕੌਣ-ਕੌਣ ਆ ਗਿਆ ਤੇ ਪਰਿਵਾਰ ਨੂੰ ਦੱਸ ਕੇ ਆਏ ਹੋ ਕਿ ਇੰਦਾ ਸੇਵਾ ਕਰਨੀ ਕੀ ਕਿਤੇ ਪਰਿਵਾਰ ਹਾਂਜੀ ਹਾਂਜੀ ਪਰਿਵਾਰ ਦੇ ਵਿੱਚ ਮੈਂ ਆ ਮੇਰੀ ਵਾਈਫ ਆ ਦੋ ਬੱਚੇ ਆ ਇੱਕ ਬੇਟਾ ਤੇ ਇੱਕ ਬੇਟੀ ਆ ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ ਵਧੀਆ ਗੱਲ ਆ ਪਛੀਦੀ ਗੱਲ ਆ ਕੀ ਮੈਸੇਜ ਦੇਣਾ ਚਾਹੀਦਾ ਉਹਨੂੰ ਤੁਹਾਨੂੰ ਸੱਦ ਲੂਣ ਸੱਦ ਲੂਣ ਮੈਸੇਜ ਇਹੋ ਜਿਹਾ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ ਇਸ ਇਤਿਹਾਰ ਨੂੰ ਜਿਹੜਾ ਕੱਲ੍ਹ ਦੇਣਾ ਉਹਨਾਂ ਨੂੰ ਬਹੁਤ ਖੁਸ਼ੀ ਨਾਲ ਸਰ ਦਿਵਾਲੀ ਵਾਂਗ ਬਣਾਉਣਾ ਚਾਹੀਦਾ ਜੀ ਆਪਣੇ ਘਰ ਤੋਂ ਇਹ ਮੰਦਰ ਤੱਕ ਇਹ ਰਾਣਾ ਹੈਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਹੀ ਗਏ ਤੇ ਮੈਂ ਆਇਆ ਉਹਨਾਂ ਨੂੰ ਹੱਥ ਦੇ ਕੇ ਖਿਲਾ ਰਿਹਾ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ ਉਹ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ ਤੇ ਜਦੋਂ ਮੰਦਰ ਦੇ ਬਾਹਰ ਪਹੁੰਚਿਆ ਮੈਂ ਤਾਂ ਮੈਂ ਭਾਈ ਉਹਨਾਂ ਨੂੰ ਉਹ ਤੋਂ ਪੁੱਛਿਆ ਕੀ ਕੀ ਸੇਵਾ ਵਾ ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ ਤੇ ਮੈਨੂੰ ਉਹਦੋਂ ਲਗਾ ਭਾਈ ਨੂੰ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ ਤੇ ਇਹਦੇ ਚ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾਂ ਕਰਤਾ ਵਾ ਤੇ ਮੈਂ ਤਾਂ ਇਹੀ ਕਹਿਣਾ ਚਾਹਨਾ ਮੈਂ ਕਿ ਜੋ ਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਹੌਲ ਹੈਗਾ ਵਾ ਉਹਨੂੰ ਦੇਖਦਿਆਂ ਆ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜਾ ਬੁਧਾ ਯੋਗਦਾਨ ਜਿਹੜਾ ਹੈਗਾ ਜਰੂਰ ਕੋਈ ਨਾ ਕੋਈ ਕਿਸੇ ਚੀਜ਼ 'ਚ ਕਰਨਾ ਚਾਹੀਦਾ ਤੇ ਮੈਨੂੰ ਇਸ ਵੀਰਾਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੈ ਇੱਕ ਦੋ ਏ 21 ਤੇ 22 ਤਰੀਕ ਦੇ ਲਈ ਸਾਰੇ ਸ਼ਹਿਰ ਵਾਸੀ ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ 2 ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ ਈ ਰਿਕਸ਼ਾ ਪੂਰਾ ਆਪਣਾ ਨੇ ਅੱਥੇ ਬਗਾਏ ਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦਵਾਂਗਾ ਪੂਰੇ ਸ਼ਹਿਰ ਵਾਸੀ ਜਿਹੜਾ ਮਰਜ਼ੀ ਉਹਦੇ ਵਿੱਚ ਆ ਕੇ ਬਹਿ ਸਕਦਾ ਹੈ ਪੂਰੇ ਸ਼ਹਿਰ ਚ ਜਿੱਥੇ ਮਰਜ਼ੀ ਆ ਜਾ ਸਕਦਾ ਬਾਕੀ ਆ ਭਰਾ ਨੂੰ ਦੇਖ ਮੈਂ ਬਹੁਤ ਖੁਸ਼ ਹਾਂ ਕਿ ਮੈਂ ਆਪਣੀ ਮੇਕਮਾਈ ਦੇ ਵਿੱਚ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ ਵਾ ਜੀ